ਆਹ ਦੇਖੋ ਵੀਰੋ, ਚੰਗਾ ਲੱਗਦਾ ਗੁਰਦੁਆਰੇ ਆ ਕੇ ਤੁਸੀਂ ਇੱਦਾਂ ਹੁੱਲੜਬਾਜ਼ੀ ਕਰੋ, ਇੱਦਾਂ ਗੰਦ ਪਾਓ? ਆਹ ਦੇਖੋ, ਦੂਜਾ ਬੰਦਾ ਉਰੇ ਪਾਈਪ 'ਤੇ ਚੜ੍ਹਿਆ ਪਿਆ। ਲੋਕ ਆਪਣੇ ਉਰੇ ਦੁੱਖ ਸੁੱਖ ਸਾਂਝਾ ਕਰਨ ਆਉਂਦੇ ਨੇ, ਆਪਣੇ ਲਈ ਦੁਆਵਾਂ ਮੰਗਣ ਆਉਂਦੇ ਨੇ, ਲੇਕਿਨ ਕਈ ਲੋਕ ਤਾਂ ਉਰੇ ਇਹੋ ਜਿਹਾ ਮਖੌਲ ਹੀ ਬਣਾ ਰੱਖਿਆ ਲੋਕਾਂ ਨੇ, ਸ਼ਰਮ ਹੀ ਲਾ ਰੱਖੀ ਬਿਲਕੁਲ ਹੀ। ਆਹ ਦੇਖੋ ਕਿਵੇਂ ਹੁਣ ਛਾਲ ਮਾਰਦਾ ਹੈ, ਬਿਲਕੁਲ ਸ਼ਰਮ ਨਹੀਂ ਉਹਨਾਂ ਲੋਕਾਂ ਨੂੰ। ਆਹ ਦੇਖੋ ਵੀਰੋ, ਇੱਥੇ ਸਾਫ਼-ਸਾਫ਼ ਲਿਖਿਆ ਪਿਆ ਕਿ ਗਰਮ ਪਾਣੀ ਦੇ ਅੰਦਰ ਸਿੱਕੇ ਪਾਉਣਾ ਸਖਤ ਮਨ੍ਹਾ ਹੈ, ਪਰ ਫਿਰ ਵੀ ਲੋਕੀ ਮੰਨਦੇ ਨਹੀਂ। ਆਹ ਦੇਖੋ, ਗਰਮ ਪਾਣੀ 'ਚ ਕਿੰਨੇ ਸਾਰੇ ਸਿੱਕੇ ਪਾਏ ਹੋਏ ਹੈ। ਲੋਕਾਂ ਨੂੰ ਸਮਝ ਹੀ ਨਹੀਂ ਆਉਂਦੀ, ਜਦ ਕਿ ਲਕਸ਼ਮੀ ਨੂੰ ਪੂਜਿਆ ਜਾਂਦਾ, ਨਾ ਕਿ ਜਲਾਇਆ ਜਾਂਦਾ, ਪਰ ਲੋਕੀ ਮੰਨਦੇ ਹੀ ਨਹੀਂ। ਆਹ ਦੇਖੋ, ਦੀਵਾਰਾਂ 'ਤੇ ਵੀ ਸਾਫ਼-ਸਾਫ਼ ਲਿਖਿਆ ਪਿਆ ਕਿ ਉਰੇ ਲਿਖਣਾ ਸਖਤ ਮਨ੍ਹਾ ਹੈ, ਪਰ ਫਿਰ ਵੀ ਆਹ ਦੇਖੋ, ਲੋਕੀ ਆਪਣੇ ਨਾਂ ਲਿਖੀ ਜਾਂਦੇ ਨੇ। ਆਹ ਦੇਖੋ ਕਿਵੇਂ ਗੰਦ ਪਾਇਆ ਹੋਇਆ ਇਹਨਾਂ ਨੇ। ਆਹ ਦੇਖੋ, ਦੂਜੀ ਸਾਈਡ ਵੀ ਦੇਖੋ, ਆਹ ਦੇਖੋ, ਇੱਥੇ ਵੀ ਗੰਦ ਪਾਇਆ ਹੋਇਆ। ਮੰਨਦੇ ਨਹੀਂ ਲੋਕੀ ਉਰੇ, ਬਸ ਸਮਝ ਨਹੀਂ ਆਉਂਦੇ ਲੋਕੀ ਉਰੇ ਪਾਪ ਕਰਨ ਆਉਂਦੇ ਹੈ ਜਾਂ ਆਪਣੇ ਪਾਪ ਧੋਣ।